ਆਪਣੇ ਲੋਕਾਂ ਨੂੰ ਹੱਲ ਇੱਕੋ ਹੀ ਲੱਭਦਾ ਕਿ DSR ਦਾ ਕੈਪਸੂਲ ਕੱਲੇ ਕੱਲੇ ਦੇ ਮੂੰਹ ਤੇ ਚੜਿਆ ਹੋਇਆ ਹੈ। ਠੀਕ ਹੈ, ਹਰ ਬੰਦੇ ਨੂੰ ਪਤਾ ਵੀ DSR ਜਿਹੜਾ ਕੈਪਸੂਲ ਹੈ, ਗੈਸ ਤੇਜ਼ਾਬ ਤੋਂ ਹੈ। ਠੀਕ ਹੈ, ਤਰ੍ਹਾਂ ਆਪਾਂ ਅੰਮ੍ਰਿਤ ਲੈਂਦੇ ਆ ਨਾ, ਉਸ ਤਰ੍ਹਾਂ ਉੱਠਦੇ ਖਾਲੀ ਪੇਟ ਸਿੱਟ ਦਿੰਦੇ ਨੇ ਅੰਦਰ। ਉਹ ਜਾ ਕੇ ਕੀ ਕੀ ਖਰਾਬੀਆਂ ਕਰਦਾ, ਹੌਲੀ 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 ਜਾ ਕੇ ਉਹ ਕੈਂਸਰ ਦਾ ਵੀ ਕਾਰਨ ਬਣਦਾ। ਜਿੰਨਾ ਫਾਸਟ ਫੂਡ ਟ੍ਰੈਂਡ ਹੈ, ਠੀਕ ਹੈ ਨਾ, ਜਾਂ ਨਾਨ ਵੈਜ ਹੈ ਜਾਂ ਲੇਟ ਟਾਈਮ ਖਾਣਾ ਹੈ, ਪੇਟ 'ਚ ਜਲਨ ਹੋਣਾ, ਛਾਤੀ 'ਚ ਜਲਨ ਹੋਣਾ, ਸਾਹ ਫੁੱਲਣਾ, ਪੇਟ 'ਚ ਅਫਾਰਾ ਆਉਣਾ, ਭੁੱਖ ਨਾ ਲੱਗਣਾ, ਜਿਹਨੂੰ ਆਪਾਂ ਕਹਿ ਦਈਏ ਲੂਜ਼ ਮੋਸ਼ਨ ਆਉਣਾ, ਪੋਟੀ ਬਾਰ-ਬਾਰ ਆਉਣਾ, ਮਤਲਬ ਇਹ ਜਿਹੜੀ ਸਮੱਸਿਆ ਹੈ ਅੱਜ ਦੇ ਦੌਰ 'ਚ ਹਰ ਬੰਦੇ ਨੂੰ ਹੈ, ਕਿਉਂਕਿ ਸਾਰਾ ਆਪਣਾ ਜਿਹੜਾ ਖਾਣ ਪਾਣ ਹੈ, ਆਪਣਾ ਲਾਈਫ ਸਟਾਈਲ ਹੈ, ਆਪਾਂ ਨੇ ਉਹ ਸਾਰਾ ਕੁਝ ਹੀ ਚੇਂਜ ਕਰਤਾ ਹੋਇਆ। ਇਸ ਕਰਕੇ DSR ਤਾਂ ਮਤਲਬ ਤੁਸੀਂ ਇਹ ਲਗਾਓ ਕਿ ਅੱਜ ਦੇ ਉਹਦੇ ਵਿੱਚ ਨਾ, ਯੁੱਗ ਦੇ ਵਿੱਚ ਹਰ ਬੰਦੇ ਨੂੰ ਪਤਾ ਵੀ DSR ਅਸੀਂ ਲੈਣਾ ਸਵੇਰੇ। ਫਾਇਦਾ ਸਿਰਫ 8-10 ਘੰਟਿਆਂ ਲਈ ਫਾਇਦਾ ਹੈ। ਜਿਹੜੇ ਸਾਈਡ ਇਫੈਕਟ ਹੁੰਦੇ ਨੇ, ਉਹ ਤਾਂ ਪੂਰੀ ਉਮਰ ਰਹਿੰਦੇ ਨੇ ਉਹਦੇ। ਮਹਿਸੂਸ ਕਰਦੇ ਆ ਵੀ ਸਾਡਾ ਪੇਟ ਖਾਲੀ ਹੋ ਗਿਆ, ਜਲਨ ਹਟ ਗਈ, ਪੇਟ 'ਚ ਭਾਰਾਪਨ ਸੀਗਾ ਜਿਹੜਾ ਉਹ ਠੀਕ ਹੋ ਗਿਆ ਤੇ ਥੋੜਾ ਜਿਹਾ ਭੁੱਖ ਲੱਗੇ। ਕਈ ਚਲੋ ਦੋ ਵਾਰ ਲੈਂਦੇ ਨੇ, ਸਵੇਰ ਸ਼ਾਮ ਲੈਂਦੇ ਨੇ, ਕਈ ਇਹ ਹੈ ਕਿ ਸਵੇਰੇ ਦੇ ਟਾਈਮ ਖਾਲੀ ਪੇਟ ਲੈ ਲੈਂਦੇ ਨੇ, ਇੱਕੋ ਹੀ ਟਾਈਮ ਲੈਂਦੇ ਨੇ। ਜਿਸ ਤਰ੍ਹਾਂ ਲੀਵੋਸਲਪਰਾਈਡ ਹੈ, ਈਟੀਓਪਰਾਈਡ ਹੈ, ਮਤਲਬ ਇਹਦੇ ਨਾਲ ਬਹੁਤ ਜ਼ਿਆਦਾ ਕਲਾਸਿਸ ਨੇ ਅੱਗੇ ਜਾ ਕੇ। ਪਹਿਲਾਂ ਅਸੀਂ ਸਿੰਪਲ। ਧੰਨਵਾਦ ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਸਲਾਮ। ਆਪਣੇ ਲੋਕਾਂ ਨੂੰ ਹੱਲ ਇੱਕੋ ਹੀ ਲੱਭਦਾ ਕਿ DSR ਦਾ ਕੈਪਸੂਲ ਕੱਲੇ ਕੱਲੇ ਦੇ ਮੂੰਹ ਤੇ ਚੜਿਆ ਹੋਇਆ ਹੈ। DSR ਜਾਂ ਰੈਨੀਟਾਈਡੀਨ ਦੀ ਗੋਲੀ, ਐਸੀਲੌਕ ਜਿਹਨੂੰ ਆਪਾਂ ਕਹਿ ਦਈਏ, ਕੱਲੇ ਕੱਲੇ ਦੇ ਮੂੰਹ ਤੇ ਚੜਿਆ ਹੋਇਆ ਹੈ।
ਜੀ ਜੀ।
ਠੀਕ ਹੈ, ਹਰ ਬੰਦੇ ਨੂੰ ਪਤਾ ਵੀ DSR ਜਿਹੜਾ ਕੈਪਸੂਲ ਹੈ, ਗੈਸ ਤੇਜ਼ਾਬ ਤੋਂ ਹੈ। ਠੀਕ ਹੈ, ਸਾਰੀ ਸਵੇਰੇ ਉੱਠਦੇ ਜਿਸ ਤਰ੍ਹਾਂ ਆਪਾਂ ਅੰਮ੍ਰਿਤ ਲੈਂਦੇ ਆ ਨਾ, ਉਸ ਤਰ੍ਹਾਂ ਉੱਠਦੇ ਖਾਲੀ ਪੇਟ ਸਿੱਟ ਦਿੰਦੇ ਨੇ ਅੰਦਰ। ਉਹ ਜਾ ਕੇ ਕੀ ਕੀ ਖਰਾਬੀਆਂ ਕਰਦਾ, ਹੌਲੀ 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 ਜਾ ਕੇ ਉਹ ਕੈਂਸਰ ਦਾ ਵੀ ਕਾਰਨ ਬਣਦਾ ਹੈ। ਲੰਬੇ ਟਾਈਮ ਜਦੋਂ ਆਪਾਂ ਖਾਂਦੇ ਆ, ਉਹ ਕੈਂਸਰ ਦਾ ਵੀ ਕਾਰਨ ਬਣਦਾ ਹੈ। ਅੱਜ ਜਿਹੜਾ ਮੈਂ ਤੁਹਾਨੂੰ ਇਹ ਫਾਰਮੂਲਾ ਦੱਸਣ ਜਾ ਰਿਹਾ, ਉਹ ਇਸ ਤਰ੍ਹਾਂ ਦਾ ਫਾਰਮੂਲਾ ਹੈ ਵੀ ਜਿਹੜਾ ਅੱਜ ਤੁਹਾਡੇ ਮਤਲਬ DSR capsule ਦਾ ਅੱਜ ਲਾਸਟ ਦਿਨ ਹੈ, ਅਗਰ ਤੁਸੀਂ ਕਰ ਲਓਗੇ। ਤੇਜ਼ਾਬ ਤਾਂ ਚਲੋ, ਤੇਜ਼ਾਬ ਗੈਸ ਤੇ ਇੱਕ ਛੋਟੀ ਜਿਹੀ ਚੀਜ਼ ਹੈ ਇਹਦੇ ਲਈ, ਪੰਜਾਬ 'ਚ ਹੀ ਲਗਾ ਲਓ। ਜਿੰਨਾ ਫਾਸਟ ਫੂਡ ਟ੍ਰੈਂਡ ਹੈ, ਠੀਕ ਹੈ ਨਾ, ਜਾਂ ਨਾਨ ਵੈਜ ਹੈ ਜਾਂ ਲੇਟ ਟਾਈਮ ਖਾਣਾ ਹੈ, ਜਾਂ ਆਪਾਂ ਗੱਲ ਕਰੀਏ ਕਿ ਜਿਸ ਤਰ੍ਹਾਂ ਚਾਹ, ਕੌਫੀ ਵਗੈਰਾ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ, ਮੈਦੇ ਵਾਲੀਆਂ ਚੀਜ਼ਾਂ ਨੇ, ਉਹ ਆਪਾਂ ਬਹੁਤ ਜ਼ਿਆਦਾ ਖਾਣ ਲੱਗ ਗਏ ਆ। ਉਹਦੇ ਨਾਲ ਕੀ ਹੈ ਕਿ ਤੇਜ਼ਾਬ ਤਾਂ ਇੱਕ ਆਮ ਜਿਹੀ ਸਮੱਸਿਆ ਬਣ ਗਈ, ਹਰ ਬੰਦੇ ਨੂੰ ਪ੍ਰੋਬਲਮ ਹੈ ਤੇਜ਼ਾਬ ਦੀ, ਗੈਸ ਦੀ, ਜਾਂ ਪੇਟ 'ਚ ਜਲਨ ਹੋਣਾ, ਛਾਤੀ 'ਚ ਜਲਨ ਹੋਣਾ, ਸਾਹ ਫੁੱਲਣਾ, ਪੇਟ 'ਚ ਅਫਾਰਾ ਆਉਣਾ, ਭੁੱਖ ਨਾ ਲੱਗਣਾ, ਜਾਂ ਜਿਹਨੂੰ ਆਪਾਂ ਕਹਿ ਦਈਏ ਲੂਜ਼ ਮੋਸ਼ਨ ਆਉਣਾ, ਪੋਟੀ ਬਾਰ-ਬਾਰ ਆਉਣਾ, ਮਤਲਬ ਇਹ ਜਿਹੜੀ ਸਮੱਸਿਆ ਹੈ ਅੱਜ ਦੇ ਦੌਰ 'ਚ ਹਰ ਬੰਦੇ ਨੂੰ ਹੈ, ਕਿਸੇ ਨੂੰ ਘੱਟ ਹੈ, ਕਿਸੇ ਨੂੰ ਜ਼ਿਆਦਾ ਹੈ, ਕਿਉਂਕਿ ਸਾਰਾ ਆਪਣਾ ਜਿਹੜਾ ਖਾਣ ਪਾਣ ਹੈ, ਆਪਣਾ ਲਾਈਫ ਸਟਾਈਲ ਹੈ, ਆਪਾਂ ਨੇ ਉਹ ਸਾਰਾ ਕੁਝ ਹੀ ਚੇਂਜ ਕਰਤਾ ਹੋਇਆ। ਠੀਕ ਹੈ, ਇਸ ਕਰਕੇ DSR ਤਾਂ ਮਤਲਬ ਤੁਸੀਂ ਇਹ ਲਗਾਓ ਕਿ ਅੱਜ ਦੇ ਉਹਦੇ ਵਿੱਚ ਨਾ, ਯੁੱਗ ਦੇ ਵਿੱਚ ਹਰ ਬੰਦੇ ਨੂੰ ਪਤਾ ਵੀ DSR ਅਸੀਂ ਲੈਣਾ ਸਵੇਰੇ। ਜੇ ਉਹ ਭੁੱਲ ਜਾਵੇ, ਉਹਨੂੰ 12 ਵਜੇ ਪਤਾ ਲੱਗਣ ਲੱਗ ਜਾਂਦਾ ਵੀ ਅੱਜ ਮੈਂ DSR ਨਹੀਂ ਲਿਆ। ਆਪਾਂ ਇੰਨੇ ਆਦੀ ਹੋ ਗਏ, ਆਪਾਂ ਨੂੰ ਅਸਲ 'ਚ ਕੋਈ ਉਹਦਾ ਸਿਸਟਮ ਵਿਕਲਪ ਕੋਈ ਲੱਭਦਾ ਹੀ ਨਹੀਂ। ਫਾਇਦਾ ਸਿਰਫ 8-10 ਘੰਟਿਆਂ ਲਈ ਫਾਇਦਾ ਹੈ। ਜਿਹੜੇ ਸਾਈਡ ਇਫੈਕਟ ਹੁੰਦੇ ਨੇ, ਉਹ ਤਾਂ ਪੂਰੀ ਉਮਰ ਰਹਿੰਦੇ ਨੇ ਉਹਦੇ। ਸਿਰਫ 8-10 ਘੰਟੇ ਆਪਾਂ ਟੈਂਪਰੇਰੀ ਮਹਿਸੂਸ ਕਰਦੇ ਹਾਂ ਵੀ ਸਾਡਾ ਪੇਟ ਖਾਲੀ ਹੋ ਗਿਆ, ਜਲਨ ਹਟ ਗਈ, ਪੇਟ 'ਚ ਭਾਰਾਪਨ ਸੀਗਾ ਜਿਹੜਾ ਉਹ ਠੀਕ ਹੋ ਗਿਆ ਤੇ ਥੋੜਾ ਜਿਹਾ ਭੁੱਖ ਲੱਗੇ ਹੀ। ਠੀਕ ਹੈ ਨਾ, ਬਸ ਉਹ 8-10 ਘੰਟੇ ਹੀ ਮਹਿਸੂਸ ਹੁੰਦਾ, ਸ਼ਾਮ ਨੂੰ ਫੇਰ ਲੈਣਾ ਪੈਂਦਾ ਹੈ।
ਕਈ ਚਲੋ ਦੋ ਵਾਰ ਲੈਂਦੇ ਨੇ, ਸਵੇਰ ਸ਼ਾਮ ਲੈਂਦੇ ਨੇ, ਕਈ ਇਹ ਹੈ ਕਿ ਸਵੇਰੇ ਦੇ ਟਾਈਮ ਖਾਲੀ ਪੇਟ ਲੈ ਲੈਂਦੇ ਨੇ, ਇੱਕੋ ਹੀ ਟਾਈਮ ਲੈਂਦੇ ਨੇ। ਠੀਕ ਹੈ ਜੀ, ਮਤਲਬ ਹੌਲੀ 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 ਡਿਪੈਂਡੈਂਸੀ ਵਧੀ ਜਾਂਦੀ ਹੈ। ਜਿਹੜਾ ਗੈਸ ਵਾਲਾ ਕੈਪਸੂਲ ਤੁਹਾਨੂੰ ਅੱਜ ਕੰਮ ਕਰ ਰਿਹਾ ਹੈ, ਉਹ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਉਹਨੇ ਕੰਮ ਨਹੀਂ ਕਰਨਾ। ਤੁਹਾਨੂੰ ਹੋਰ ਉੱਪਰਲੀ ਕਲਾਸ 'ਚ ਜਾਣਾ ਪੈਣਾ, ਹੋਰ ਸਟਰੋਂਗ ਗੈਸ ਵਾਲੇ ਕੈਪਸੂਲ ਵੱਲ ਜਾਣਾ ਪੈਣਾ। ਜਿਸ ਤਰ੍ਹਾਂ ਲੀਵੋਸਲਪਰਾਈਡ ਹੈ, ਈਟੀਓਪਰਾਈਡ ਹੈ, ਮਤਲਬ ਇਹਦੇ ਨਾਲ ਬਹੁਤ ਜ਼ਿਆਦਾ ਕਲਾਸਿਸ ਨੇ ਅੱਗੇ ਜਾ ਕੇ। ਪਹਿਲਾਂ ਅਸੀਂ ਸਿੰਪਲ ਰੈਨੀਟੈਡੀਨ ਦੀ ਗੋਲੀ ਲੈ ਲੈਂਦੇ ਸੀ ਜਾਂ ਫੈਮੋਟੀਡੀਨ ਦੀ ਗੋਲੀ ਲੈ ਲੈਂਦੇ ਸੀ, ਫਿਰ ਉਸ ਤੋਂ ਬਾਅਦ DSR ਆ ਗਿਆ, ਫਿਰ ਉਸ ਤੋਂ ਬਾਅਦ ਹੁਣ ਲੀਵੋਸਲਪਰਾਈਡ ਆ ਗਿਆ ਜਾਂ ਈਟੀਓਪਰਾਈਡ ਆ ਗਿਆ। ਮਤਲਬ ਇਹਦੀਆਂ ਅੱਗੇ ਅੱਗੇ ਕਲਾਸਿਸ ਹੋਰ ਆਪਾਂ ਉੱਪਰ ਜਾਂਦੇ, ਹੌਲੀ ਹੌਲੀ ਜਾਂਦੇ ਰਹਿੰਦੇ ਆ, ਪਰ ਆਪਣੀ ਲਾਈਫ ਸਟਾਈਲ ਨੂੰ ਨਹੀਂ ਅਸੀਂ ਠੀਕ ਕਰਦੇ। ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਕੁਦਰਤੀ ਚੀਜ਼ਾਂ ਨੇ, ਇਹਨਾਂ ਵੱਲ ਅਸੀਂ ਜਾਂਦੇ ਹੀ ਨਹੀਂ, ਦੇਖਦੇ ਹੀ ਨਹੀਂ। ਆਹੀ ਚੀਜ਼ਾਂ ਨੇ ਉਹਨਾਂ ਨੂੰ ਠੀਕ ਕੀਤਾ, ਜਿਹੜੀਆਂ ਇਹੀ ਚੀਜ਼ਾਂ ਨੇ, ਇਹਦੇ ਨਾਲ ਹੀ ਸਾਰੇ ਠੀਕ ਹੋਏ ਨੇ ਇਹ ਪੇਸ਼ੈਂਟ ਜਿੰਨੇ ਬਾਹਰ ਆਪਣੇ ਬੈਠੇ ਸੀ।
ਨਾਲ ਤੁਸੀਂ ਬਣਾ ਕੇ ਰੱਖਿਆ ਹੋਇਆ ਨੁਸਖੇ।
ਬਿਲਕੁਲ, ਜਾਂ ਜਿਹੜੇ ਬਹੁਤੇ ਬੰਦੇ ਦਾ ਇਹੀ ਹੈ ਕਿ 70% ਬੰਦੇ ਦਾ ਸਾਡੇ ਵੀਡੀਓ ਦੇਖ ਕੇ ਘਰ ਬੰਦੇ ਹੀ ਠੀਕ ਹੋਏ, ਆਪਣੇ ਆਪ ਹੀ ਠੀਕ ਹੋ ਜਾਂਦੇ ਨੇ। ਲਾਈਫ ਸਟਾਈਲ ਅਸੀਂ ਦੱਸਦੇ ਹਾਂ ਠੀਕ ਕਰਨ ਨੂੰ ਤੇ ਆਹ ਚੀਜ਼ਾਂ ਦੱਸਦੇ ਹਾਂ ਵੀ ਇਹਨਾਂ ਦਾ ਕੀ ਫਾਇਦਾ ਹੈ, ਉਹ ਘਰੇ ਹੀ ਠੀਕ ਹੋ ਜਾਂਦੇ ਨੇ, ਉਹਨਾਂ ਨੂੰ ਸਾਡੇ ਕੋਲ ਆਉਣ ਦੀ ਵੀ ਜ਼ਰੂਰਤ ਨਹੀਂ ਹੈ। ਠੀਕ ਹੈ, ਜਿਹੜੇ ਆਉਂਦੇ ਨੇ ਉਹਦੇ ਵਿੱਚ ਸਾਰੀਆਂ ਇਹੀ ਚੀਜ਼ਾਂ ਨੇ ਸਾਡੇ ਕੋਲੇ, ਜਿਹੜੀਆਂ ਟੈਬਲੇਟ ਜਾਂ ਆਪਾਂ ਕਾੜੇ ਕਹਿ ਦਈਏ ਜਾਂ ਆਪਾਂ ਐਂਟੈਸਿਡ ਕਹਿ ਦਈਏ, ਉਹਦੇ ਵਿੱਚ ਸਾਰਾ ਕੁਝ ਇਹੀ ਪਾਇਆ ਹੋਇਆ ਹੈ। ਅਗਰ ਤੁਸੀਂ ਆਪਣੇ ਲੈਵਲ ਤੇ ਘਰ ਕਰਨਾ ਚਾਹੁੰਦੇ ਹੋ, ਉਹ ਤੁਹਾਨੂੰ ਮੈਂ ਅੱਜ ਦੱਸੂੰਗਾ ਵੀ ਕਿਵੇਂ ਆਪਾਂ ਗੈਸ ਦਾ ਕੈਪਸੂਲ ਨੂੰ ਅਲਵਿਦਾ ਕਹਿ ਸਕਦੇ ਹਾਂ। ਇਹਦੇ ਵਿੱਚ ਆਪਣਾ ਸਭ ਤੋਂ ਪਹਿਲਾਂ ਤਾਂ ਐਲੋਵੀਰਾ ਆ ਗਿਆ। ਠੀਕ ਹੈ ਜੀ, 10 ਗ੍ਰਾਮ ਆਪਾਂ ਨੇ ਐਲੋਵੀਰਾ ਪਲਪ ਲੈਣੀ ਹੈ। ਆਹ ਐਲੋਵੀਰਾ ਪਲਾਂਟ ਆ ਗਿਆ, ਇਹਦੇ ਵਿੱਚੋਂ ਪਲਪ ਕੱਢ ਲੈਣੀ ਹੈ ਆਪਾਂ ਸਿਰਫ ਆਹ ਇਹਦੇ ਵਿੱਚ, ਜਿਸ ਤਰ੍ਹਾਂ ਆਪਾਂ ਬਾਉਲ ਦੇ ਵਿੱਚ ਪਾਈ ਹੋਈ ਹੈ। ਇਹ ਆ ਗਈ ਆਪਣਾ ਸੌਂਫ ਦਾ ਪਾਊਡਰ ਆ ਗਿਆ। ਠੀਕ ਹੈ ਜੀ, ਇਹ ਆ ਗਈ ਆਪਣੀ ਮਲੱਠੀ ਸਾਬਤ ਆ ਗਈ, ਇਹ ਆਪਣੀ ਪਿਸੀ ਹੋਈ ਮਲੱਠੀ ਆ ਗਈ। ਇਹ ਧਾਗੇ ਵਾਲੀ ਮਿਸ਼ਰੀ, ਧਾਗੇ ਵਾਲੀ ਮਿਸ਼ਰੀ ਵੀ ਇੱਕ ਬਹੁਤ ਅੱਛਾ ਐਂਟੈਸਿਡ ਹੈ। ਠੀਕ ਹੈ, ਇਹ ਆਮਲਾ ਜਿਹਨੂੰ ਕਿ ਆਪਾਂ ਸਾਰੇ ਜਾਣਦੇ ਹੀ ਆ, ਆਮਲਾ ਇੱਕ ਬਹੁਤ ਵਧੀਆ ਐਂਟੀਆਕਸੀਡੈਂਟ ਇਹਦੇ ਵਿੱਚ ਹੁੰਦੇ ਨੇ, ਪੋਲੀਫਿਨੋਲ ਹੈ, ਵਿਟਾਮਿਨ ਸੀ ਦਾ ਭੰਡਾਰ ਹੈ, ਵਿਟਾਮਿਨ ਏ ਹੈ ਇਹਦੇ ਵਿੱਚ। ਕੋਈ ਵੀ ਪੇਸ਼ੈਂਟ ਤੁਸੀਂ ਲਿਆਓ ਜਿਹਨੂੰ ਬਹੁਤ ਜ਼ਿਆਦਾ ਐਸਿਡਿਟੀ ਹੋਈ ਹੋਈ ਹੈ, ਆਹ ਜੂਸ ਬਣਾਵਾਂਗੇ ਆਪਾਂ, ਇੱਕ ਸ਼ੇਕ ਬਣਾਵਾਂਗੇ, ਐਸਿਡ ਬਾਏ ਬਾਏ, ਅਸੀਂ ਇਹਨੂੰ ਕਹਿੰਦੇ ਐਸਿਡ ਬਾਏ ਬਾਏ ਜੂਸ, ਮਤਲਬ ਐਸਿਡ ਬਾਏ ਬਾਏ ਗਿਆ। ਠੀਕ ਹੈ ਨਾ, ਜਦੋਂ ਹੀ ਉਹਨੂੰ ਪਿਲਾਵਾਂਗੇ, ਉਹਨੂੰ ਵਿਦਇਨ 15, ਮਤਲਬ 15 ਮਿੰਟ ਉਹਨੂੰ ਰਿਲੀਫ ਮਿਲੂਗਾ। 15 ਮਿੰਟ ਦੇ ਵਿੱਚ ਵਿੱਚ ਉਹਨੂੰ ਪਤਾ ਲੱਗੂਗਾ ਕਿ ਹਾਂ, ਮੈਂ ਕੁਝ ਲਿਆ ਹੈ। ਠੀਕ ਹੈ ਨਾ?
ਕਿਆ ਬਾਤ ਹੈ।
ਇਹਦੇ ਨਾਲ ਨਾਲ ਇਹ ਐਂਟੈਸਿਡ ਤਾਂ ਹੈ ਹੀ ਹੈ, ਐਂਟੈਸਿਡ ਦੇ ਨਾਲ ਨਾਲ ਦੇਖੋ ਹੋਰ ਕੀ ਕੀ ਫਾਇਦੇ ਕਰੂਗਾ, ਕਿਉਂਕਿ ਜਿਹੜਾ ਐਲੋਵੀਰਾ ਹੈ, ਐਲੋਵੀਰਾ ਆਪਣੇ ਆਪ ਦੇ ਵਿੱਚ ਬਹੁਤ ਤਕੜਾ ਐਂਟੀਆਕਸੀਡੈਂਟ ਹੈ, ਬਹੁਤ ਵਧੀਆ ਵਧੀਆ ਇਹ ਚ ਵਿਟਾਮਿਨ ਮਿਨਰਲ ਨੇ। ਠੀਕ ਹੈ, ਇਹ ਇੱਕ ਆਪਣੀ ਜਿਹੜੀ ਏਜ ਹੈ ਉਹਨੂੰ ਵਧਣ ਨਹੀਂ ਦਿੰਦਾ ਜਿਹੜਾ ਐਲੋਵੀਰਾ। ਫਿਰ ਇਹੀ ਚੀਜ਼ ਸੌਂਫ ਆ ਗਈ, ਸੌਂਫ ਭੁੱਖ ਲਗਾਉਂਦੀ ਹੈ ਸਾਨੂੰ, ਦੀਪਨ ਪਾਚਨ ਹੈ। ਠੀਕ ਹੈ, ਅਨਪਚ ਨਹੀਂ ਰਹਿਣ ਦਿੰਦੀ, ਜਿਨ੍ਹਾਂ ਨੂੰ ਪੇਟ 'ਚ ਅਫਾਰਾ ਹੈ ਉਹਦੇ ਲਈ ਬਹੁਤ ਵਧੀਆ ਕੰਮ ਕਰਦੀ ਹੈ। ਤੇ ਇੱਕ ਐਂਟੈਸਿਡ ਤੇ ਇਹਦੇ ਵਿੱਚ ਜਿੰਨੇ ਐਸੈਂਸ਼ੀਅਲ ਆਇਲ ਨੇ ਉਹ ਵੀ ਹੁੰਦੇ ਨੇ ਸੌਂਫ ਦੇ ਵਿੱਚ। ਫਿਰ ਇਹੀ ਮਲੱਠੀ ਆ ਗਈ, ਮਲੱਠੀ ਦੀ ਆਪਾਂ ਸਾਰੇ ਸੁਣੇ ਹੀ ਹੈ, ਚਾਹੇ ਇਹਦੀ ਬਲਗਮ ਹੋਵੇ, ਖਾਂਸੀ ਹੈ, ਜ਼ੁਕਾਮ ਹੈ, ਇਹਦੀ ਵੀ ਤਸੀਰ ਬਹੁਤ ਠੰਡੀ ਹੈ ਪੇਟ ਲਈ। ਜਿਸ ਤਰ੍ਹਾਂ ਜਿਨ੍ਹਾਂ ਨੂੰ ਤੇਜ਼ਾਬ ਬਣਦਾ ਉਹਨਾਂ ਦੇ ਕੀ ਹੈ ਕਿ ਤਸੀਰ ਗਰਮ ਹੁੰਦੀ ਹੈ ਪੇਟ ਦੀ, ਉਹਨਾਂ ਦੇ ਮਿਹਦਾ ਗਰਮ ਹੈ ਜਿਹਨੂੰ ਆਪਾਂ ਕਹਿ ਦਈਏ, ਮਿਹਦੇ ਤਸੀਰ ਗਰਮ ਹੈ। ਠੀਕ ਹੈ, ਮਲੱਠੀ ਆ ਗਈ। ਫਿਰ ਆ ਗਈ ਆਪਣੀ ਮਿਸ਼ਰੀ, ਮਿਸ਼ਰੀ ਵੀ ਠੰਡੀ ਹੈ, ਧਾਗੇ ਵਾਲੀ ਮਿਸ਼ਰੀ ਠੰਡੀ ਹੁੰਦੀ ਹੈ। ਦੂਸਰਾ ਇਹਦਾ ਐਂਟੀ ਐਸਿਡਿਟੀ ਜਿਹੜਾ ਇਫੈਕਟ ਹੈ ਬਹੁਤ ਜ਼ਿਆਦਾ।
ਔਲਾ ਆ ਗਿਆ, ਔਲਾ ਤਾਂ ਆਪਣੇ ਆਪ 'ਚ ਹੈ ਹੀ ਵਰਦਾਨ ਆਪਣੇ ਲਈ। ਇਹ ਸਾਰੀਆਂ ਪੰਜੋ ਚੀਜ਼ਾਂ ਨੇ, ਇਹਦਾ ਆਪਾਂ ਹੁਣ ਦੱਸਦੇ ਹਾਂ ਵੀ ਕਿਵੇਂ ਇਹਨੂੰ ਆਪਾਂ ਬਣਾ ਸਕਦੇ ਹਾਂ ਇੱਕ ਜੂਸ ਦੀ ਫਾਰਮ 'ਚ। ਹਰ ਬੰਦਾ ਸਵੇਰੇ ਉੱਠ ਕੇ ਲੈ ਸਕਦਾ ਹੈ। ਇਹ ਇੱਕ ਮਲਟੀਵਿਟਾਮਿਨ ਦਾ ਕੰਮ ਵੀ ਕਰੂ ਤੁਹਾਡੇ ਲਈ, ਤੇਜ਼ਾਬ ਜਿਹਨੂੰ ਆਪਾਂ ਐਂਟਾਸਿਡ ਕਹਿੰਦੇ ਆ, ਗੈਸ ਦਾ ਕੈਪਸੂਲ ਦਾ ਕੰਮ ਵੀ ਕਰੂ, ਭੁੱਖ ਵੀ ਵਧੀਆ ਲੱਗੂਗੀ ਤੁਹਾਨੂੰ, ਜਿਹੜਾ ਅਨਪਚ ਜਿਹਾ ਤੁਹਾਨੂੰ ਮਹਿਸੂਸ ਹੋ ਰਿਹਾ ਉਹ ਵੀ ਤੁਹਾਡਾ ਠੀਕ ਹੋਊਗਾ, ਅਫਾਰੇ ਦੀ ਤਰ੍ਹਾਂ ਪੇਟ ਹੈ ਉਹ ਵੀ ਠੀਕ ਹੋਊਗਾ, ਅਗਰ ਬਾਰ-ਬਾਰ ਪੋਟੀਆਂ ਆ ਰਹੀਆਂ ਨੇ ਉਹਦੇ ਵਿੱਚ ਵੀ ਬਹੁਤ ਰਾਮਬਾਣ ਨੁਸਖਾ ਹੈ ਇਹ। ਇਹਦੇ ਵਿੱਚ ਆਪਾਂ ਇੱਕ ਆਮਲਾ ਲੈਣਾ ਸਿੰਪਲ, ਠੀਕ ਹੈ ਜੀ। ਆਮਲੇ ਨੂੰ ਤੁਸੀਂ ਸਕਵੀਜ਼ ਕਰ ਲੈਣਾ, ਨਿੰਬੂ ਨਿਚੋੜ ਨਾਲ ਲੈ ਕੇ ਇਹਨੂੰ ਸਕਵੀਜ਼ ਕਰ ਲੈਣਾ ਤੁਸੀਂ ਆਮਲੇ ਨੂੰ, ਠੀਕ ਹੈ ਜੀ। ਇਹ ਚੱਲ ਗਿਆ ਆਮਲਾ। ਇੱਕ ਆਮਲਾ ਇੱਕ ਪਰਸਨ ਲਈ ਬਹੁਤ ਹੈ।
ਠੀਕ ਹੈ ਜੀ।
ਮਤਲਬ ਇੱਕ ਆਮਲਾ ਇੱਕ ਬੰਦੇ ਲਈ ਬਹੁਤ। 10 ਗ੍ਰਾਮ ਆਪਾਂ ਨੇ ਲੈਣੀ ਹੈ aloe vera pulp, aloe vera pulp ਹੈ, ਠੀਕ ਹੈ। ਇਹਨੂੰ ਅਸੀਂ ਕਹਿੰਦੇ ਆ ਐਸਿਡ ਬਾਏ ਬਾਏ ਜੂਸ। ਮਤਲਬ ਜਿਹੜਾ ਅੱਜ ਤੱਕ ਤੁਸੀਂ ਭੋਗ ਲਿਆ ਉਹ ਠੀਕ ਹੈ, ਉਹ ਤਾਂ ਹੁਣ ਹੋ ਹੀ ਗਿਆ। ਜਦੋਂ ਤੁਸੀਂ ਇਹ ਆਪਣੇ ਤੇ ਅਪਣਾਓਗੇ, ਤੁਸੀਂ ਆਪ ਮਹਿਸੂਸ ਕਰੋਗੇ ਵੀ ਇਹਦਾ ਕਿੰਨਾ ਫਾਇਦਾ ਤੁਹਾਨੂੰ। ਇਹਨਾਂ ਦੀ ਜਿਹੜੀ ਮਿਹਦੇ ਦੀ, ਜਿਹਨੂੰ ਆਪਾਂ ਕਹਿ ਦਈਏ ਵੀ ਆਪਣੇ ਲੈਵਲ ਹੀ ਇੱਥੇ ਤੱਕ ਚਲਿਆ ਗਿਆ, ਰੈਜ਼ਿਸਟੈਂਸ ਹੀ ਇੱਥੇ ਤੱਕ ਹੋ ਗਈ ਹੈ। ਤਰ੍ਹਾਂ ਤਰ੍ਹਾਂ ਦੇ ਐਂਟਾਸਿਡ ਇੱਕ ਇੱਕ ਟਾਈਮ ਤੇ ਤਿੰਨ ਤਿੰਨ ਲੈ ਰਹੇ ਆ ਆਪਾਂ, ਕੈਪਸੂਲ ਵੀ ਲੈ ਰਹੇ ਆ, ਨਾਲ ਕੋਈ ਨਾ ਕੋਈ ਰੈਨੀਟਾਡੀਨ ਵਰਗਾ ਇਸ ਤਰ੍ਹਾਂ ਦਾ ਵੀ ਕੋਈ ਕੰਬੀਨੇਸ਼ਨ ਲੈ ਰਹੇ ਆ, ਨਾਲ ਨਾਲ ਜਿਹੜੇ ਪੀਣ ਵਾਲੇ ਐਂਟਾਸਿਡ ਨੇ ਉਹ ਵੀ ਲੈ ਰਹੇ ਆ। ਉਹਦੇ ਨਾਲ ਕੀ ਹੈ ਕਿ ਜਿਹੜਾ ਵੀ ਆਪਾਂ ਨੇ ਆਪਣੀ ਬਾਡੀ ਦੀ ਰੈਜ਼ਿਸਟੈਂਸ ਹੀ ਇੱਥੇ ਤੱਕ ਪੈਦਾ ਕਰ ਲਈ ਹੈ, ਉਹਦੇ ਨਾਲ ਕੀ ਹੁੰਦਾ ਕਿ ਉਹਨਾਂ ਨੂੰ ਥੋੜਾ ਮਤਲਬ ਇਹ ਲਗਾਓ ਕਿ ਫਰਕ ਤਾਂ ਪਊਗਾ, ਓਨਾ ਫਰਕ ਨਹੀਂ ਪੈਣਾ। ਫਿਰ ਉਹਦੇ ਲਈ ਸਾਡੇ ਕੋਲ ਹੋਰ ਚੀਜ਼ਾਂ ਬਹੁਤ ਹੁੰਦੀਆਂ ਨੇ, ਜਿਸ ਤਰ੍ਹਾਂ ਮਤਲਬ ਟੈਬਲੇਟ ਫਾਰਮ 'ਚ ਵੀ ਆਉਂਦਾ ਆਮਲਾ, ਬਹੇੜਾ, ਅਦਰਕ ਵਗੈਰਾ, ਇਸ ਤਰ੍ਹਾਂ ਦੇ ਜਿਹੜੇ ਸੌਂਠ, ਇਸ ਤਰ੍ਹਾਂ ਦੀ ਚੀਜ਼ਾਂ ਬਹੁਤ ਨੇ, ਮੈਡੀਸਿਨ ਆਉਂਦੀਆਂ ਨੇ, ਠੀਕ ਹੈ। ਨਾਲ ਨਾਲ ਉਹਨਾਂ ਦੀ ਜਿਹੜੀਆਂ ਲਾਈਫ ਸਟਾਈਲ ਮੋਡੀਫਿਕੇਸ਼ਨ ਜਿਹੜੀਆਂ ਨੇ ਉਹ ਜ਼ਿਆਦਾ ਇੰਪੋਰਟੈਂਟ ਹੋ ਜਾਂਦੀਆਂ ਨੇ, ਵੀ ਰਾਤ ਨੂੰ ਲੇਟ ਟਾਈਮ ਖਾਣਾ ਨਹੀਂ ਖਾਣਾ, ਮੈਦਾ ਨਹੀਂ ਲੈਣਾ ਤੁਸੀਂ, ਚਾਹ ਤੋਂ ਜਿੰਨੇ ਵੀ ਚਾਹ ਵਾਲੇ ਵਿਕਲਪ ਨੇ, ਚਾਹੇ ਤੇ ਕੌਫੀ ਹੈ ਜਾਂ ਚਾਹ ਹੈ, ਠੀਕ ਹੈ ਜੀ, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ। ਕੁੱਲ ਮਿਲਾ ਕੇ ਫਿਰ ਇੱਕ ਪ੍ਰੋਟੋਕਾਲ ਹੁੰਦਾ, ਉਹਦੇ ਹਿਸਾਬ ਨਾਲ ਪੇਸ਼ੈਂਟ ਨੂੰ ਸਾਰਾ ਕੁਝ ਦੱਸਦੇ ਆ ਵੀ ਕੀ ਕੀ ਤੁਸੀਂ ਚੇਂਜ ਕਰਨਾ ਹੈ। ਪਰ ਇਹ ਤੋਂ ਤਾਂ ਛੁਟਕਾਰਾ ਇਹ ਹੈ ਕਿ ਡੈਫੀਨੇਟਲੀ ਆਪਾਂ ਗੈਸ ਵਾਲੇ ਜਾਂ ਤੇਜ਼ਾਬ ਵਾਲੇ ਕੈਪਸੂਲ ਜਿੰਨੇ ਵੀ ਆਪਾਂ ਐਂਟੈਸਿਡ ਲੈ ਰਹੇ ਹਾਂ, ਠੀਕ ਹੈ ਨਾ, ਇਹ ਤੋਂ ਤਾਂ ਡੈਫੀਨੇਟਲੀ ਛੁਟਕਾਰਾ ਤੁਹਾਡਾ ਮਤਲਬ ਅਗਲੇ 3 ਦਿਨ ਦੇ ਵਿੱਚ ਹੋ ਹੀ ਜਾਣਾ। ਹਾਂ, ਉਹਦੇ ਲਈ ਸਾਡੇ ਕੋਲ ਬਹੁਤ ਤਰ੍ਹਾਂ ਦੇ ਕਾੜੇ ਆਉਂਦੇ ਨੇ, ਐਂਟੈਸਿਡਸ ਨੇ ਜਿਹੜੇ ਆਯੁਰਵੈਦਿਕ ਨੇ, ਪਿਓਰ ਸਾਰੀਆਂ ਇਹੀ ਚੀਜ਼ਾਂ ਤੋਂ ਬਣੇ ਹੋਏ, ਜਿਹੜੇ ਆਹ ਚੀਜ਼ਾਂ ਪਈਆਂ ਨੇ ਇਹਨਾਂ ਤੋਂ ਹੀ ਬਣੇ ਹੋਏ ਨੇ, ਠੀਕ ਹੈ ਜੀ। ਇਸ ਤਰ੍ਹਾਂ ਹੀ ਐਂਟੈਸਿਡ ਟੇਬਲੇਟ ਵੀ ਨੇ, ਠੀਕ ਹੈ। ਉਹਦੇ ਨਾਲ ਨਾਲ ਆਪਣਾ ਲਾਈਫ ਸਟਾਈਲ ਮੋਡੀਫਿਕੇਸ਼ਨ ਹੈ, ਠੀਕ ਹੋ ਜਾਂਦਾ ਬਿਲਕੁਲ, ਕੋਈ ਪ੍ਰੋਬਲਮ ਨਹੀਂ ਹੈ। ਸਾਡਾ ਸੈਂਟਰ ਹੈ ਮਾਇਆ natural cure centre, Nabha road, Idgah colony, Malerkotla.